ਪੋਤਾ ਹੋਣ ਦੀ ਖੁਸ਼ੀ ਵਿੱਚ ਦਾਦੇ ਨੇ ਖੁਸਰੇ ਨਾਲ ਕਰਤਾ ਆਹ ਕੰਮ, ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਅਕਸਰ ਹੀ ਜਦੋਂ ਕਿਸੇ ਘਰ ਵਿੱਚ ਲੜਕਾ ਜਨਮ ਲੈਂਦਾ ਹੈ ਤਾਂ ਉਸ ਘਰ ਵਿੱਚ ਖੁਸਰੇ ਵਧਾਈ ਲੈਣ ਆਉਂਦੇ ਨੇ, ਪਰ ਹੁਣ ਇੱਕ ਦਾਦੇ ਨੇ ਖੁਸਰੇ ਨਾਲ ਕਰਿਆ ਆਹ ਕੰਮ, ਵੀਡੀਓ ਹੋ ਰਹੀ ਬਹੁਤ ਹੀ viral video ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਖੁਸਰੇ ਦੀ ਗੋਦੀ ਵਿੱਚ ਬੱਚਾ ਚੱਕਿਆ ਹੋਇਆ ਏ। ਦਰਅਸਲ ਜਦੋਂ ਖੁਸਰੇ ਲੜਕਾ ਹੋਣ ਦੀ ਖੁਸ਼ੀ ਵਿੱਚ ਇਸ ਪਰਿਵਾਰ ਤੋਂ ਵਧਾਈ ਲੈਣ ਆਏ ਤਾਂ ਖੁਸ਼ੀ ਵਿੱਚ ਬੱਚੇ ਦੇ ਦਾਦੇ ਨੇ ਆਪਣਾ ਇੱਕ 15 ਲੱਖ ਰੁਪਏ ਦਾ ਪਲਾਟ ਹੀ ਇਸ ਖੁਸਰੇ ਦੇ ਨਾਂ ਕਰਵਾ ਦਿੱਤਾ ਅਤੇ ਪੁੱਛਿਆ ਕਿ ਹੁਣ ਤੂੰ ਇਸ ਪਲਾਟ ਦਾ ਕੀ ਕਰੇਂਗਾ? ਤਾਂ khusra ਕਹਿੰਦਾ ਕਿ ਮੈਂ ਮੱਝਾਂ ਰੱਖਾਂਗਾ। ਤਾਂ ਮੁੰਡੇ ਦਾ ਦਾਦਾ ਕਹਿੰਦਾ ਕਿ ਬੋਲ, ਮੱਝਾਂ ਵੀ ਲੈ ਕੇ ਦੇਵਾਂ? ਤੁਸੀਂ ਵੀ ਦੇਖੋ ਪੂਰੀ ਵੀਡੀਓ।
पोते की खुशी में चाचा आपने क्या दिया? नहीं, आप बताओ। नहीं, मैं नहीं बताऊंगी, आप अपने मुंह से बताओ।
अच्छा, 100 गज का प्लाट दिया।
इनने 100 गज का प्लाट खुश होके पोते के ऊपर निछावर करके किन्नरों को दान करा है, 100 गज का प्लाट।
एक प्लाट को क्या करेंगे?
प्लाट में मैं गाय भैंस बांधूंगी।
तो भैंस चाहिए तो बता दे।
ना, भैंस नहीं चाहिए, मैं ले आऊंगी, है ना। और ये पापा तुमने भी खुश होके दिया ना, और ये दोनों बुआ ने सहायता करी कि हाँ हमारे पापा प्लाट दे रहा, ले जाओ खुश होके। और वो दादी माँ है, वो मम्मी है, दिया ना बेटी आप सबने मिलके। और मैं इनको इतनी बधाइयां देती हूँ, इतनी बधाइयां देती हूँ कि मेरे मालिक इनका परिवार जुग जुग बसे और ऐसी कोठियां इनकी 20 कोठियां बने और जमीन बढ़े तुम्हारी। मेरी दुआएं तुम्हारे साथ रहे। मेरे जजमान ने मेरा पेट भरा है, मैं इनकी सदा आभारी रहूंगी।
ਸੋ ਤੁਸੀਂ ਇਸ ਦਾਦੇ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।